ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਤੋਂ ਜਿਹੜਾ ਮਾਨਯੋਗ ਹਾਈ ਕੋਰਟ ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ ਦੇਖੋ ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ ਹਾਈ ਕੋਰਟ ਨੇ ਉਹਦੇ ਹੁਕਮਾਂ ਦੀ ਕਾਪੀ ਮਂਗਾਵਾਂਗੇ ਆਪਣੇ ਵਕੀਲਾ ਕੋ ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੂ ਜੱਡੀ ਸਾਡੀ ਮੁਢਲੀ ਪੱਤਰਿਕਾ ਆ ਵਾ ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਵਾ ਇਹ ਬੈਰੀਕੇਡ ਖੋਲੇ ਜਾਣ। ਠੀਕ ਆ। ਦੇਖੋ ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ ਬੈਰੀਕੇਟਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਜਾ। ਉਸੇ ਗੱਲ ਤੇ ਹੀ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੈਗੀ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ 16 ਨੂੰ ਦੋਵਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ। ਬੇਤੇ ਕੀ ਕਰਨਾ ਹੈਗਾ। ਇੱਕ ਹਫਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ ਅਸੀਂ ਪਹਿਲ ਤੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਟੇ ਘਟਾਉਣ ਦਾ ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਨ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ ਤੋਂ ਇਸ ਫੈਸਲੇ ਬਾਰੇ 16 ਨੂੰ ਫਿਰ ਵਿਚਾਰ ਲਾਂਗੇ ਹਾਂ ਅਸੀਂ ਕਹਿਣਾ ਚਾੁੰਦੇ ਆ ਵੀ ਅਸੀਂ ਅਸੀਂ ਕੱਲ ਵੀ ਰਸਤਾ ਨਹੀਂ ਸੀ ਰੋਕਿਆ ਅਰ ਗਾਂ ਵੀ ਕਿਸਾਨਾਂ ਦਾ ਜਿਹੜਾ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਨੇ ਜਿਹੜੇ ਦੋ ਫਾਰਮ ਨੇ ਉਹ ਰਸਤਾ ਰੋਕਣ ਵਿੱਚ ਵੱਡਾ ਅੜਿੱਕਾ ਨਹੀਂ ਬਣਨਗੇ ਧੰਨਵਾਦ ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰੀ ਯੂਨੀਅਨ ਜੋ ਹੁਣੇ-ਹੁਣੇ ਖ਼ਬਰ ਦੇਖੀ ਆ ਅਸੀਂ ਪਤਾ ਲੱਗਿਆ ਵੀ ਮਾਨਯੋਗ ਹਾਈ ਕੋਰਟ ਜੀ ਨੇ ਜਿਹੜੇ ਦਵਾਰਾਂ ਸ਼ੰਭੂ ਵਾਟਰ ਦੇ ਉੱਤੇ ਕਰੀਆਂ ਹੋਈਆਂ ਹਰਿਆਣਾ ਸਰਕਾਰ ਵੱਲੋਂ ਹਰਿਆਣਾ ਦੇ ਬੀਜੇਪੀ ਸਰਕਾਰ ਵੱਲੋਂ ਉਹਨਾਂ ਨੂੰ ਕਿਹਾ ਗਿਆ ਵੀ ਉਹ ਦਵਾਰਾਂ ਚੱਕੋ ਉਹ ਬਾਰਡਰ ਖੋਲਿਆ ਜਾਵੇ ਇਹ ਚੀਜ਼ ਦਾ ਅਸੀਂ ਮਾਣੂ ਹਾਈ ਕੋਰਟ ਜੀ ਦਾ ਸਵਾਗਤ ਵੀ ਕਰਦੇ ਜਿਹੜਾ ਇਹ ਫੈਸਲਾ ਉਹਨਾਂ ਨੇ ਦਿਆ ਤੇ ਇੱਕ ਗੱਲ ਕਹਿਣਾ ਚਾਹਾਂਗੇ ਜੋ ਅਸੀਂ 5-6 ਮਹੀਨੇ ਤੋਂ ਇੱਥੇ ਬਾਰਡਰਾਂ ਦੇ ਬੈਠੇ ਆ ਅਸੀਂ ਕਹਿੰਦੇ ਸੀਗੇ ਵੀ ਇਹ ਜਿਹੜੀਆਂ ਦੁਵਾਰਾਂ ਕਰੀਆਂ ਹੋਈਆਂ ਨੇ ਹਰਿਆਣਾ ਸਰਕਾਰ ਨੇ ਕਰੀਆਂ ਹੋਈਆਂ ਹਰਿਆਣਾ ਗਵਰਨਮੈਂਟ ਨੇ ਕਰੀਆਂ ਹੋਈਆਂ ਪਰ ਅੱਜ ਮੋਹਰ ਲੱਗ ਗਈ ਕਿਉਂਕਿ ਜੋ ਹਾਈ ਕੋਰਟ ਜੀ ਨੇ ਮਾਣੂ ਹਾਈ ਕੋਰਟ ਨੇ ਫੈਸਲਾ ਦਿਆ ਹੈਗਾ ਉਹ ਤੇ ਕਲੀਅਰ ਹੋ ਗਿਆ ਵੀ ਇਹ ਜਿਹੜੀਆਂ ਦੁਵਾਰਾਂ ਨੇ ਉਹ ਹਰਿਆਣਾ ਸਰਕਾਰ ਨੇ ਕਰੀਆਂ ਨੇ ਜਿਨ੍ਹਾਂ ਨੇ ਸਾਡਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਕਰਿਆ ਪੰਜਾਬ ਦਾ ਵੀ ਸਾਡਾ ਕਹਾਣੀ ਦਾ ਸਾਰੇ ਕਫੇ ਦਾ ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ ਇਹਦੇ ਇੱਕ ਗੱਲ ਰਹਿ ਗਈ ਕਿਉਂਕਿ ਜਿੱਦਾਂ ਮਾਨਯੋਗ ਹਾਈ ਕੋਰਟ ਜੀ ਨੇ ਫੈਸਲਾ ਦਿੱਤਾ ਸ਼ੰਭੂ ਬਾਰਡਰ ਦਾ ਕਿੱਲਿਆਂ ਦਾ ਵੀ ਬਾਰਡਰ ਸ਼ੰਭੂ ਖੁੱਲ ਜਾਵੇ ਹਲੇ ਅੱਗੇ ਖਨੌਰੀ ਬਾਰਡਰ ਵੀ ਡੱਬ ਵਾਲੀਆ ਰਤਨਪੁਰਾ ਤਿੰਨ ਚਾਰ ਮੋਰਚੇ ਚੱਲਦੇ ਆ ਉਹਨਾਂ ਦਾ ਦੇਖਦੇ ਆਂ ਕੀ ਆ ਉਹ ਤੋਂ ਸਾਡੇ ਦੋਨੇ ਫੋਰਮਾਂ ਦੀ ਹੁਣ ਉਹ ਮੀਟਿੰਗ ਹੋਊਗੀ ਜਦ ਵੀ ਆਰਡਰਾਂ ਦੀਆਂ ਕਾਪੀਆਂ ਮਿਲ ਜਾਂਦੀਆਂ ਜਿੱਦਾਂ ਮੀਟਿੰਗ ਹੁੰਦੀ ਹੈ ਉਸ ਤੋਂ ਬਾਅਦ ਦੇਖਦੇ ਆ ਕਿ ਕੀ ਰਣਨੀਤੀ ਬਣੂਗੀ ਕੀ ਬਹਿ ਕੇ ਅਸੀਂ ਫੈਸਲੇ ਲੰਨੇ ਆ ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੋ ਇਹ ਫੈਸਲਾ ਹੋਇਆ ਬਹੁਤ ਵਧੀਆ ਹੋਇਆ ਆ ਆਮ ਪਬਲਿਕ ਦੇ ਹਿੱਤ ਦਾ ਫੈਸਲਾ ਇੱਕ ਹਫ਼ਤੇ ਦਾ ਇਹਨਾਂ ਨੂੰ ਸਮਾਂ ਦੇ ਆ ਗਿਆ ਦੇਖਦੇ ਹਾਂ ਹੁਣ ਸਰਕਾਰ ਕੀ ਕਰਦੀ ਹੈ ਉਸ ਤੋਂ ਬਾਅਦ ਸਾਡੀ ਜਿਹੜੀ ਦਿੱਲੀ ਜਾਣ ਦੀ ਕਾਰਾ ਸਾਨੂੰ ਖੁਸ਼ੀ ਹੈ ਅਸੀਂ ਦਿੱਲੀ ਜਾਵਾਂਗੇ ਦਿੱਲੀ ਜਾ ਕੇ ਜਿਹੜਾ ਸਾਡਾ ਹੈਗਾ ਮੋਰਚਾ ਸਾਡੇ ਜਿਹੜੇ ਮੰਗਾ ਹੱਲ ਕਰਾਉਣੀਆਂ ਨੇ ਮਸਲੇ ਹੱਲ ਕਰਾਉਣੇ ਆ ਉਹ ਹੋਣੇ ਨੇ ਉਹ ਬਹੁਤ ਖੁਸ਼ੀ ਵਾਲੀ ਗੱਲ ਆ ਸਾਡੇ ਲਈ ਵੀ ਪਰ ਜੋ ਅਸੀਂ ਤੇ ਜੋ ਫੈਸਲਾ ਲਵਾਂਗੇ ਉਹ ਦੇਖਾਂਗੇ ਜਿੱਦਾਂ ਵੀ ਜੋ ਦੋਨੇ ਫਾਰਮਾਂ ਦੀ ਗੱਲ ਹੋਊਗੀ ਉਹਦੇ ਹਿਸਾਬ ਨਾਲ ਅੱਗੇ ਕਰਾਂਗੇ ਪਰ ਇਹ ਜ਼ਰੂਰ ਮੈਂ ਦੁਬਾਰੇ ਕਹਿਣਾ ਚਾਹੁੰਗਾ ਜਿਹੜਾ ਹਰਿਆਣਾ ਸਰਕਾਰ ਕਹਿੰਦੀ ਸੀ ਕਿ ਰਸਤੇ ਕਿਸਾਨਾਂ ਨੇ ਰੋਕੇ ਹੋਏ ਆ ਤੋ ਅੱਜ ਹਾਈ ਕੋਰਟ ਮਾਣੇ ਹਾਈ ਕੋਰਟ ਨੇ ਉਹਦੇ ਮੋਹਰ ਲਾਤੀ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਆ ਹਰਿਆਣਾ ਗਵਰਨਮੈਂਟ ਨੇ ਕਰੇ ਹੋਏ ਆ ਨਾ ਕਿ ਕਿਸਾਨਾਂ ਨੇ ਕਰੇ ਹੋਏ ਆ ਜਿਹੜੀ ਅੱਜ ਇੱਕ ਬਹੁਤ ਵੱਡੀ ਜਿੱਤ ਹੋਈ ਆ ਆਮ ਪਬਲਿਕ ਦੀ ਕਿਸਾਨਾਂ ਦੀ ਸਾਰਿਆਂ ਦੀ ਵੈਗਰ ਜੀ ਕਾ ਖਾਲਸਾ ਵੈਗਰ ਜੀ ਕੀ मैं सरवण सिंह पंदेर किसान मजदूर की कमेटी पंजाब से जो दो फोरमों की ओर से मोर्चा हरियाणा के बॉर्डर के ऊपर चल रहा है जो हमें मीडिया के थ्रू आज पता चला है कि माननीय हाई कोर्ट पंजाब हरियाणा ने ये निर्णय लिया है कि हरियाणा सरकार को कहा गया है कि वो जो बैरिकेटिंग उन्होंने की है वो खोल ली जाए एक तो हम अभी उसकी अपने वकीलों से हाई कोर्ट के वो कॉपी लाएंगे उस कॉपी में हाई कोर्ट ने क्या ऑर्डर किए हैं एक तो उसके बारे में हम लोग जानेंगे हम जो पहली प्रतिक्रिया इसके ऊपर देना चाहते हैं अभी अभी एक हफ्ते का समय है 16 जुलाई को हम इसके ऊपर दोनों फॉर्मों की मीटिंग करेंगे जहाँ तक हमारा सवाल था हमने कल भी कहा था कि हमारी ओर से रास्ता बंद नहीं है हमारे निर्णय के ऊपर ही हाईकोर्ट ने मोहर लगाई है कि हरियाणा सरकार के बैरिकेटिंग हैं हम ये कहना चाहेंगे पूरे देश भर से अगर हरियाणा सरकार बैरिकेटिंग हटाती है हमने दिल्ली जाने का निर्णय किया था टकराव के कारण इस निर्णय के ऊपर रुके हुए थे इसके बारे में सोलह को फैसला करेंगे हमारी ओर से रास्ता बंद नहीं रहेगा ये हम कहना चाहते हैं जिसके ऊपर मुडली प्रतिक्रिया है तो आज हम लोग बाबा बकाला एरिया में इस मोर्चे की मजबूती के लिए आए हुए हैं और जो अमृतसर का जथा है 20 अगस्त को यहाँ से जाएगा धन्यवाद